ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਤੀਜੇ ਪਾਤਸ਼ਾਹ ਜੀ ਦੀ ਬਾਣੀ ਆਸਾ ਰਾਗ ਚੱਲ ਰਿਹਾ ਹੈ। ਪਾਤਸ਼ਾਹ ਜੀ ਦੇ ਸੱਤ ਸ਼ਬਦ ਸੰਪੂਰਨ ਹੋਏ, ਕੁੱਲ 29 ਸ਼ਬਦ ਸੰਪੂਰਨ ਹੋਏ ਹਨ। 426 ਅੰਗ ਤੇ ਪਾਤਸ਼ਾਹ ਜੀ ਦਾ ਅਗਲਾ ਸ਼ਬਦ ਸੁਭਾਇਮਾਨ ਹੈ। ਆਪਣੀ ਰਸਨਾ ਤੋਂ ਸਤਿਗੁਰੂ ਜੀ ਬਚਨ ਕਰਦੇ ਹਨ ਜੀ। ਆਸਾ ਮਹੱਲਾ ਤੀਜਾ। ਦੁਹਾਗਣੀ ਮਹਿਲ ਨਾ ਪਾਇਨੀ, ਨਾ ਜਾਣਨ ਪਿਰ ਕਾ ਸੁਆਉ। ਫਿੱਕਾ ਬੋਲੇ ਨਾ ਨਿਵੈ, ਦੂਜਾ ਭਉ ਸੁਆਉ। ਧੰਨ ਧੰਨ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਇਹ ਸ਼ਬਦ ਦੀ ਆਰੰਭਤਾ ਕਰਦੇ ਹਨ। ਪਾਤਸ਼ਾਹ ਜੀ ਦੁਹਾਗਣੀ ਸ਼ਬਦ ਦੇ ਨਾਲ, ਸੁਹਾਗਣੀ ਤੇ ਦੁਹਾਗਣੀ ਇਹ ਬਾਣੀ ਵਿੱਚ ਦੋਵੇਂ ਲਫ਼ਜ਼ ਆਏ ਹਨ। ਸੁਹਾਗਣੀ ਤੋਂ ਭਾਵ ਸੁਭਾਗਵੰਤੀ ਇਸਤਰੀ, ਦੁਹਾਗਣੀ ਤੋਂ ਭਾਵ ਕਿ ਮਾੜੇ ਭਾਗਾਂ ਵਾਲੀ ਔਰਤ ਇਸਤਰੀ, ਜਿਹਨੂੰ ਕੁਲਹਿਣੀ ਕਿਹਾ ਜਾਂਦਾ ਹੈ, ਕੁਲੱਖਣੀ ਕਿਹਾ ਜਾਂਦਾ ਹੈ ਬਾਣੀ ਦੇ ਵਿੱਚ। ਤੇ ਮਹਾਰਾਜ ਜੀ ਇਸ ਲਫ਼ਜ਼ਾਂ ਦੇ ਨਾਲ ਸਾਨੂੰ ਜੀਵਾਂ ਨੂੰ ਸਾਰਿਆਂ ਨੂੰ ਸੰਬੋਧਨ ਕਰਦੇ ਹਨ। ਇੱਕ ਉਦਾਹਰਣ ਤੌਰ ਤੇ ਮਹਾਰਾਜ ਜੀ ਦੁਹਾਗਣੀ ਔਰਤ ਦੀ ਉਦਾਹਰਣ ਲੈਂਦੇ ਹੋਏ, ਅਸੀਂ ਸਾਰੇ ਜੀਵ ਹੀ ਉਹ ਮਾਲਕ ਦੇ, ਪ੍ਰਭੂ ਦੇ ਭਾਈ ਜੀਵ ਹਾਂ, ਉਹ ਸਾਡਾ ਪਤੀ ਪਰਮੇਸ਼ਰ ਆ, ਅਸੀਂ ਜੀਵ ਰੂਪ ਇਸਤਰੀਆਂ ਹਾਂ। ਤੇ ਇਸ ਕਰਕੇ ਮਹਾਰਾਜ ਗੁਰੂ ਅਮਰਦਾਸ ਮਹਾਰਾਜ ਜੀ ਦੁਹਾਗਣੀ ਲਫ਼ਜ਼ ਦੀ ਵਰਤੋਂ ਕਰਦੇ ਹਨ। ਦੁਹਾਗਣੀ ਮਹਿਲ ਨਾ ਪਾਇਨੀ, ਨਾ ਜਾਣੇ ਪਿਰ ਕਾ ਸੁਆਉ। ਪਾਤਸ਼ਾਹ ਜੀ ਕਹਿੰਦੇ, ਜਿਸ ਤਰ੍ਹਾਂ ਦੁਹਾਗਣੀ ਇਸਤਰੀ ਹੈ, ਜਿਹੜੀ ਔਰਤ ਹੈ, ਉਹ ਪਤੀ ਦਾ ਘਰ ਮਹਿਲ ਨਹੀਂ ਪਾ ਸਕਦੀ, ਪਤੀ ਦੀ ਖੁਸ਼ੀ ਨਹੀਂ ਲੈ ਸਕਦੀ, ਉਹ ਪਤੀ ਦੇ ਆਨੰਦ ਤੋਂ ਵਾਂਝੀ ਰਹਿ ਜਾਂਦੀ ਹੈ। ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਹੇ ਮਨੁੱਖ, ਹੇ ਜੀਵ ਰੂਪ ਇਸਤਰੀ, ਜਿਹੜੀ ਮਾਲਕ ਪ੍ਰਭੂ ਪਤੀ ਪਰਮੇਸ਼ਰ ਦੇ ਗੁਣਾਂ ਨੂੰ ਨਹੀਂ ਧਾਰਨ ਕਰਦੀ, ਉਹ ਵੀ ਜੀਵ ਰੂਪ ਇਸਤਰੀ ਪਤੀ ਪਰਮੇਸ਼ਰ ਦੇ ਆਨੰਦ ਤੋਂ ਵਾਂਝੀ ਰਹਿ ਜਾਂਦੀ ਹੈ, ਬ੍ਰਹਮ ਆਨੰਦ ਨੂੰ ਨਹੀਂ ਪਾ ਸਕਦੀ। ਇਹ ਮਹਾਰਾਜ ਜੀ ਸਾਨੂੰ ਜੀਵਾਂ ਨੂੰ ਜਿੱਥੇ ਸਮਝਾ ਰਹੇ ਹਨ, ਪਤੀ ਪਰਮੇਸ਼ਰ ਅਕਾਲ ਪੁਰਖ ਪਰਮਾਤਮਾ ਨੂੰ ਪਾਉਣ ਵਾਸਤੇ ਜਿਵੇਂ ਇੱਕ ਸੰਸਾਰੀ ਔਰਤ ਪਤੀ ਦੀ ਖੁਸ਼ੀ ਲੈਣ ਵਾਸਤੇ ਉਹ ਪਤੀ ਦੇ ਗੁਣਾਂ ਨੂੰ ਉਹਨੂੰ ਇਕੱਤਰ ਕਰਨਾ ਪੈਂਦਾ ਹੈ। ਪਤੀ ਦੀ ਖੁਸ਼ੀ ਲੈਣ ਵਾਸਤੇ ਉਹ ਸਰੀਰ ਤੇ ਸ਼ਿੰਗਾਰ ਧਾਰਨ ਕਰਦੀ ਹੈ। ਪਤੀ ਨੂੰ ਖੁਸ਼ ਕਰਨ ਵਾਸਤੇ ਉਹ ਪਤੀ ਦੇ ਗੁਣਾਂ ਤੋਂ ਜਾਣੂ ਹੁੰਦੀ ਹੈ ਤੇ ਪਤੀ ਖੁਸ਼ ਹੁੰਦਾ ਹੈ। ਇਹ ਮਹਾਰਾਜ ਜੀ ਕਹਿੰਦੇ ਗੁਰੂ ਅਮਰਦਾਸ ਜੀ, ਇਸੇ ਤਰ੍ਹਾਂ ਹੇ ਜੀਵ ਰੂਪ ਇਸਤਰੀਓ, ਹੇ ਮਨੁੱਖ, ਜੇ ਉਹਦਾ ਤੂੰ ਘਰ ਚਾਹੁੰਦਾ, ਮਹਿਲ ਚਾਹੁੰਦਾ ਹੈ, ਤੇ ਮਹਾਰਾਜ ਜੀ ਕਹਿੰਦੇ ਉਹ ਮਾਲਕ ਦੇ ਗੁਣਾਂ ਤੋਂ ਤੈਨੂੰ ਜਾਣੂ ਹੋਣਾ ਪਵੇਗਾ। ਜਿਨ੍ਹਾਂ ਜੀਵ ਰੂਪ ਇਸਤਰੀਆਂ ਨੇ ਉਹਦੇ ਗੁਣਾਂ ਨੂੰ ਪਾ ਲਿਆ, ਪਤੀ ਪਰਮੇਸ਼ਰ ਦੇ ਗੁਣਾਂ ਨੂੰ ਹਾਸਲ ਕਰ ਲਿਆ, ਉਹੀ ਪਿਰ ਕਾ ਸੁਭਾਉ। ਮਹਾਰਾਜ ਜੀ ਕਹਿੰਦੇ ਉਹ ਪੀਰ ਪਤੀ ਦਾ ਆਨੰਦ ਮਾਣਦੀਆਂ ਹਨ। ਫਿੱਕਾ ਬੋਲਹਿ ਨਾ ਨਿਵਹਿ ਦੂਜਾ ਭਾਉ ਸੁਭਾਉ। ਤੇ ਫਿਰ ਮਹਾਰਾਜ ਜੀ ਕਹਿੰਦੇ ਜਿਹੜਾ ਫਿੱਕਾ ਬੋਲਦੀਆਂ ਨੇ ਜੀਵ ਰੂਪ ਇਸਤਰੀਆਂ, ਜਿਹੜੀਆਂ ਆਪਣੇ ਮਨ ਨੂੰ ਨੀਵਿਆਂ ਨਹੀਂ ਕਰਦੀਆਂ, ਨਿਮਰਤਾ ਨਹੀਂ ਧਾਰਨ ਕਰਦੀਆਂ, ਦੂਜਾ ਭਉ ਮਨ ਦੇ ਵਿੱਚ ਵਸਾਈ ਰੱਖਦੀਆਂ ਨੇ, ਮਹਾਰਾਜ ਜੀ ਕਹਿੰਦੇ ਉਹ ਉਹਦੇ ਤੋਂ ਵਾਂਝੀਆਂ ਰਹਿ ਜਾਂਦੀਆਂ। ਫਿੱਕਾ ਬੋਲੇ ਨਾ ਨਿਵਹਿ ਦੂਜਾ ਭਾਉ ਸੁਭਾਉ। ਮਹਾਰਾਜ ਜੀ ਕਹਿੰਦੇ ਹੇ ਜੀਵ ਰੂਪ ਇਸਤਰੀ, ਹੇ ਮਨੁੱਖ, ਫਿੱਕਾ ਬੋਲਣ ਦੇ ਨਾਲ ਕਹਿੰਦੇ ਹਉਮੈ ਕਰਕੇ ਹਿੱਕ ਤਾਣ ਕੇ ਖੜਨ ਦੇ ਨਾਲ ਹਉਮੈ ਦੇ ਵਿੱਚ ਸਦਾ ਰਹਿਣਾ, ਫਿੱਕਾ ਬੋਲਣਾ ਜੀਭਾ ਤੋਂ। ਦੂਜਾ ਮਾਇਆ ਦਾ ਭਾਉ ਦਿਖਾਣਾ, ਮਾਇਆ ਦੇ ਵਿੱਚ ਹੀ ਸਦਾ। ਮਹਾਰਾਜ ਜੀ ਕਹਿੰਦੇ ਮਾਇਆ ਦੇ ਵਿੱਚ ਹੀ, ਸੰਸਾਰ ਦੇ ਵਿੱਚ ਹੀ, ਸ੍ਰਿਸ਼ਟੀ ਦੇ ਪਦਾਰਥਾਂ ਵਿੱਚ ਹੀ ਤੁਰੇ ਫਿਰਨਾ। ਮਹਾਰਾਜ ਜੀ ਕਹਿੰਦੇ ਉਹ ਮਾਲਕ ਤੋਂ ਐਸੀਆਂ ਜੀਵ ਰੂਪ ਇਸਤਰੀਆਂ ਵਾਂਝੀਆਂ ਰਹਿ ਜਾਂਦੀਆਂ ਹਨ। ਇਹੋ ਮਨੁਆ ਕਿਉ ਕਰ ਵਸ ਆਵੈ। ਕਿਵੇਂ ਮਹਾਰਾਜ ਜੀ ਕਹਿੰਦੇ ਮਨ ਵਸ ਵਿੱਚ ਆ ਸਕਦਾ ਹੈ? ਰਹਾਉ ਦੀ ਪੰਕਤੀ ਵਿੱਚ ਮਹਾਰਾਜ ਕੇਂਦਰੀ ਭਾਵ ਪ੍ਰਗਟ ਕਰਦੇ ਹਨ, ਮਨ ਨੂੰ ਸੰਬੋਧਨ ਕਰਦੇ ਹਨ ਕਿ ਇਹ ਮਨਵਾ ਕਿਉ ਕਰ ਵਸ ਆਵੇ, ਇਹ ਮਨ ਕਿਵੇਂ ਵਸ ਵਿੱਚ ਆਵੇਗਾ। ਗੁਰ ਪ੍ਰਸਾਦੀ ਠਾਕੀਐ, ਗਿਆਨ ਮਤੀ ਘਰ ਆਵੈ। ਦੇਖੋ ਜਵਾਬ ਦੇ ਤੰਦ ਮਹਾਰਾਜ ਜੀ ਜਵਾਬ ਦਿੰਦੇ ਨੇ ਅਗਲੀ ਤੁਕ ਵਿੱਚ। ਕਹਿੰਦੇ ਮਨ ਇਸ ਤਰ੍ਹਾਂ ਭਾਈ ਵਸ ਵਿੱਚ ਆਉਣਾ, ਗੁਰ ਪ੍ਰਸਾਦੀ ਜਦੋਂ ਗੁਰੂ ਦੀ ਕਿਰਪਾ ਲੈ ਲਈ, ਧਾਰਨ ਕਰ ਲਈ ਨਾ ਕਿਰਪਾ, ਉਹਦੀ ਕਿਰਪਾ ਨੂੰ ਧਾਰਨ ਕਰ ਲਿਆ, ਗਿਆਨ ਮਤੀ ਘਰ ਆਵੇ, ਉਹਦਾ ਗਿਆਨ, ਉਹਦੀ ਸੋਝੀ, ਸ਼ੁਭ ਗੁਣਾਂ ਦਾ ਗਿਆਨ ਹੋ ਗਿਆ। ਇਹਨੂੰ ਟਿਕਾਣ ਵਾਸਤੇ ਪ੍ਰਭੂ ਦੇ ਕਿਰਪਾ ਨੂੰ ਪਾ ਲਿਆ, ਗੁਰੂ ਦਾ ਸੰਗ ਪਾ ਲਿਆ, ਗੁਰੂ ਤੋਂ ਗਿਆਨ ਲੈ ਲਿਆ, ਫਿਰ ਇਹ ਮਨਵਾ ਘਰ ਆਵੇ, ਮੱਤੀ ਘਰ ਆਵੇ। ਮਹਾਰਾਜ ਜੀ ਜਵਾਬ ਦਿੰਦੇ ਨੇ, ਕਹਿੰਦੇ ਮਨ ਕਿਵੇਂ ਟਿਕੇਗਾ? ਫਿਰ ਮਹਾਰਾਜ ਜੀ ਆਨਸਰ ਦਿੰਦੇ ਹਨ, ਕਹਿੰਦੇ ਉਹਦਾ ਗਿਆਨ ਲੈ ਕੇ ਗੁਰੂ ਦੀ ਕਿਰਪਾ ਦੇ ਨਾਲ ਇਹ ਮਨ ਟਿਕਦਾ ਹੈ। ਜਦੋਂ ਕਿਸੇ ਮਨੁੱਖ ਦੇ ਵਿੱਚ, ਜੀਵ ਰੂਪ ਇਸਤਰੀ ਦੇ ਵਿੱਚ ਭਾਈ ਗੁਣ ਆ ਜਾਂਦੇ ਹਨ, ਔਗੁਣਾਂ ਦਾ ਨਾਸ ਹੁੰਦਾ, ਫਿਰ ਮੱਤੀ ਘਰ ਆਵੇ, ਮੱਤ ਲੈ ਕੇ ਮਨ ਆਪਣੇ ਘਰ ਵਿੱਚ ਆ ਜਾਂਦਾ ਹੈ, ਆਪਣੇ ਘਰ ਵਿੱਚ ਟਿਕ ਜਾਂਦਾ ਹੈ। ਰਹਾਉ। ਵਿਸ਼ਰਾਮ ਦੇ ਕੇ ਮਹਾਰਾਜ ਜੀ ਬਚਨ ਕਰਦੇ ਹਨ, ਭਾਈ ਸੁਹਾਗਣੀ ਆਪ ਸਵਾਰਿਓਨ ਲਾਏ ਪ੍ਰੇਮ ਪਿਆਰ। ਮਹਾਰਾਜ ਜੀ ਕਹਿੰਦੇ ਫਿਰ ਇਹ ਸੋਭਾਵੰਤੀ ਇਸਤਰੀ ਹੈ, ਸੁਭਾਗਵੰਤੀ, ਉਹ ਕਿਸ ਤਰ੍ਹਾਂ ਉਹਨੂੰ ਪਾ ਲੈਂਦੀ, ਆਪ ਸਵਾਰੇ ਉਹਨੂੰ, ਆਪਾ ਨੂੰ ਗਵਾ ਕੇ ਆਪਣੇ ਆਪ ਨੂੰ ਸਵਾਰਦੀ ਹੈ, ਆਪਣੇ ਵਿੱਚ ਗੁਣ ਇਕੱਤਰ ਕਰਦੀ ਹੈ, ਸ਼ੁਭ ਗੁਣਾਂ ਦਾ ਸ਼ਿੰਗਾਰ ਧਾਰਨ ਕਰਦੀ ਹੈ, ਫਿਰ ਉਹਦੇ ਪ੍ਰੇਮ ਨੂੰ, ਪਤੀ ਦੇ ਪ੍ਰੇਮ ਨੂੰ ਪਾ ਲੈਂਦੀ ਹੈ। ਸਤਿਗੁਰ ਕੈ ਭਾਣੇ ਚੱਲੀਆ, ਨਾਮੇ ਸਹਿਜ ਸਿੰਗਾਰ। ਮਹਾਰਾਜ ਜੀ ਕਹਿੰਦੇ ਭਾਈ ਸਤਿਗੁਰੂ ਦੇ ਭਾਣੇ ਦੇ ਵਿੱਚ ਚੱਲਣਾ ਤੇ ਨਾਮ ਦੇ ਨਾਲ ਸਹਿਜ ਸ਼ਿੰਗਾਰ ਕਰਨਾ, ਇਹ ਗੁਣ ਹਨ ਸ਼ੁਭ ਸੁਹਾਗਣੀ ਔਰਤ ਦੇ। ਸਦਾ ਰਾਵਹਿ ਪਿਰ ਆਪਣਾ, ਸੱਚੀ ਸੇਜ ਸੁਭਾਏ। ਫਿਰ ਸਦਾ ਹੀ ਉਹ ਪਤੀ ਪਰਮੇਸ਼ਰ ਨੂੰ ਰਾਵੇ ਤੋਂ ਭਾਵ ਖੁਸ਼ ਕਰ ਲੈਂਦੀ ਹੈ। ਫਿਰ ਆਪਣਾ ਪੀਰ ਤੋਂ ਭਾਵ ਪਤੀ ਪਰਮੇਸ਼ਰ। ਮਹਾਰਾਜ ਜੀ ਕਹਿੰਦੇ ਸਦਾ ਰਾਵੇ ਫਿਰ ਆਪਣਾ, ਸੱਚੀ ਸੇਜ ਸੁਭਾਏ। ਉਹ ਸ਼ੁਭ ਗੁਣਾ ਰੂਪੀ ਸੇਜ ਹਿਰਦੇ ਵਿੱਚ ਵਿਛਾਉਣਾ ਕਰਦੀ ਹੈ।
ਇਸ ਤਰ੍ਹਾਂ ਬਾਹਰ ਮੁਖੋਂ ਕੋਈ ਪਤੀਵਰਤਾ ਇਸਤਰੀ ਆਪਣੇ ਪਤੀ ਦੀ ਸੇਜ, ਸੁੰਦਰ ਸੇਜ ਵਿਛਾਉਂਦੀ ਹੈ, ਇਸੇ ਤਰ੍ਹਾਂ ਉਹ ਪਤੀ ਪਰਮੇਸ਼ਰ ਨੂੰ ਖੁਸ਼ ਕਰਨ ਵਾਸਤੇ ਅਸੀਂ ਜੀਵਾਂ ਨੂੰ ਸ਼ੁਭ ਗੁਣਾਂ ਦੀ ਸੇਜ ਵਿਛਾਣੀ ਪੈਂਦੀ ਹੈ। ਜਿਹੜੀ ਜੀਵ ਰੂਪ ਇਸਤਰੀ ਉਹਨੂੰ ਪ੍ਰਸੰਨ ਕਰ ਲੈਂਦੀ ਹੈ, ਉਹ ਹਿਰਦੇ ਵਿੱਚ ਫਿਰ ਸ਼ੁਭ ਗੁਣਾਂ ਦੀ ਸੇਜ ਵਿਛਾ ਦਿੰਦੀ ਹੈ। ਪਿਰ ਕੈ ਪ੍ਰੇਮ ਮੋਹੀਆ ਮਿਲ ਪ੍ਰੀਤਮ ਸੁਖ ਪਾਏ। ਤੇ ਮਹਾਰਾਜ ਜੀ ਕਹਿੰਦੇ ਫਿਰ ਹੀ ਸੁੱਖ ਮਿਲਣਾ, ਫਿਰ ਪ੍ਰੀਤਮ ਦਾ, ਪਤੀ ਦਾ, ਪਰਮਾਤਮਾ ਦਾ ਸੁੱਖ ਪਾਏ, ਸੁੱਖ ਲੈ ਲੈਂਦੀ ਹੈ। ਪਿਰ ਕੈ ਪ੍ਰੇਮ ਮੋਹੀਆ, ਉਹ ਪ੍ਰੇਮ ਦੇ ਵਿੱਚ ਜਦੋਂ ਪੀਰ ਪਤੀ ਦੇ ਪ੍ਰੇਮਾ ਭਗਤੀ ਵਿੱਚ ਮੋਹ ਜਾਂਦੀ ਹੈ, ਉਹ ਪ੍ਰੇਮਾ ਭਗਤੀ ਵਿੱਚ ਮਨ ਨੂੰ ਟਿਕਾ ਲੈਂਦੀ ਹੈ, ਭਿੱਜ ਜਾਂਦਾ ਮਨ। ਕਹਿੰਦੇ ਫਿਰ ਮਹਾਰਾਜ ਜੀ ਕਹਿੰਦੇ ਮਿਲ ਪ੍ਰੀਤਮ ਸੁਖ ਪਾਏ, ਉਹ ਪਤੀ ਪ੍ਰਮਾਤਮਾ ਨੂੰ ਮਿਲ ਜਾਂਦੀ ਹੈ, ਉਹਦੀ ਸੇਜ ਦਾ ਸੁੱਖ ਮਾਣਦੀ ਹੈ, ਉਹ ਪਤੀ ਪਰਮੇਸ਼ਰ ਦੇ ਪਿਆਰ ਦਾ ਸੁੱਖ ਲੈ ਲੈਂਦੀ ਹੈ। ਗਿਆਨ ਅਪਾਰ ਸਿੰਗਾਰ ਹੈ ਸੋਭਾਵੰਤੀ ਨਾਰ। ਮਹਾਰਾਜ ਜੀ ਕਹਿੰਦੇ ਗਿਆਨ ਅਪਾਰ ਇਹ ਸ਼ਿੰਗਾਰ ਹੈ ਉਸ ਇਸਤਰੀ ਦਾ। ਇਸ ਤਰ੍ਹਾਂ ਪਤੀਵਰਤਾ ਇਸਤਰੀ ਆਪਣੇ ਗਲੇ ਵਿੱਚ ਹਾਰ ਪਾਉਂਦੀ ਹੈ, ਕੰਠ ਦੇ ਹਾਰ ਪਹਿਨਦੀ ਹੈ, ਗਹਿਣੇ ਪਹਿਨਦੀ ਹੈ ਕਿ ਮੇਰਾ ਪਤੀ ਬੜੇ ਚਿਰ ਬਾਅਦ ਘਰ ਆ ਰਿਹਾ। ਇਸ ਤਰ੍ਹਾਂ ਮਹਾਰਾਜ ਜੀ ਕਹਿੰਦੇ ਉਹ ਸ਼ੁਭ ਗੁਣਾਂ ਰੂਪੀ ਗਿਆਨ ਰੂਪੀ ਸ਼ਿੰਗਾਰ ਨੂੰ ਹਿਰਦੇ ਰੂਪੀ ਗਲੇ ਉੱਤੇ ਕੰਠ ਤੇ ਪਹਿਨਣਾ ਕਰਦੀ ਹੈ, ਸ਼ਿੰਗਾਰ ਕਰਦੀ ਹੈ। ਕਾਹਦਾ? ਮਹਾਰਾਜ ਜੀ ਕਹਿੰਦੇ ਸ਼ੁਭ ਗੁਣਾਂ ਰੂਪੀ ਸ਼ਿੰਗਾਰ ਨੂੰ ਧਾਰਨ ਕਰਦੀ ਹੈ। ਸੋਭਾਵੰਤੀ ਨਾਰ, ਮਹਾਰਾਜ ਜੀ ਕਹਿੰਦੇ ਉਹ ਫਿਰ ਸੋਭਨੀਕ ਹੋ ਜਾਂਦੀ ਹੈ। ਐਸਾ ਨਾਰ, ਐਸਾ ਮਨੁੱਖ ਸੋਭ ਜੋਗ, ਮਹਾਰਾਜ ਜੀ ਕਹਿੰਦੇ ਉਹ ਸੋਭਵੰਤੀ ਬਣ ਜਾਂਦਾ ਹੈ। ਸਾ ਸਭਰਾਈ ਸੁੰਦਰੀ ਪਿਰ ਕੈ ਹੇਤ ਪਿਆਰ। ਮਹਾਰਾਜ ਜੀ ਫਿਰ ਉਦਾਹਰਨ ਲੈਂਦੇ ਹਨ, ਕਹਿੰਦੇ ਜਿਸ ਤਰ੍ਹਾਂ ਇੱਕ ਰਾਜੇ ਦੀਆਂ ਕਈ ਰਾਣੀਆਂ ਹੁੰਦੀਆਂ ਹਨ। ਇੱਕ ਰਾਜਾ ਹੁੰਦਾ ਨਾ ਕੋਈ ਬਾਦਸ਼ਾਹ, ਉਹਦੀਆਂ ਬਹੁਤ ਰਾਣੀਆਂ ਹੁੰਦੀਆਂ ਹਨ, ਪਰ ਪਿਆਰੀ ਉਹਨਾਂ ਚੋਂ ਇੱਕ ਹੁੰਦੀ ਹੈ ਜਿਹਨੂੰ ਪਟਰਾਣੀ ਕਿਹਾ ਜਾਂਦਾ, ਸਬਰਾਈ, ਜਿਹੜੀ ਸ਼ੁਭ ਗੁਣਾਂ ਨਾਲ ਭਰੀ ਹੁੰਦੀ ਹੈ, ਸੁੰਦਰ ਵੀ ਹੁੰਦੀ ਹੈ, ਸੁੰਦਰਤਾ ਵੀ ਹੁੰਦੀ ਹੈ ਤੇ ਸ਼ੁਭ ਗੁਣ ਵੀ ਹੁੰਦੇ ਹਨ ਉਹਦੇ ਵਿੱਚ। ਉਹ ਸਾਰਿਆਂ ਨਾਲੋਂ ਰਾਜੇ ਨੂੰ ਪਿਆਰੀ ਹੁੰਦੀ ਹੈ। ਮਹਾਰਾਜ ਜੀ ਕਹਿੰਦੇ ਸਾ ਸਬਰਾਈ ਸੁੰਦਰੀ ਪਿਰ ਕੈ ਹੇਤ ਪਿਆਰ। ਮਹਾਰਾਜ ਜੀ ਕਹਿੰਦੇ ਉਹ ਫਿਰ ਜਿਹੜਾ ਨਾ ਰਾਜਾ ਬਾਦਸ਼ਾਹ ਉਹਨੂੰ ਬਹੁਤ ਪ੍ਰੇਮ ਕਰਦਾ ਐਸੀ ਰਾਣੀ ਨੂੰ। ਉਹ ਸਾਰੀਆਂ ਰਾਣੀਆਂ ਨਾਲੋਂ ਅਲੱਗ ਹੁੰਦੀ ਹੈ, ਉਹਦੇ ਵਿੱਚ ਸ਼ੁਭ ਗੁਣ ਹੁੰਦੇ ਹਨ, ਇਸ ਕਰਕੇ ਉਹਨੂੰ ਪਟਰਾਣੀ, ਵੱਡੀ ਰਾਣੀ ਕਿਹਾ ਜਾਂਦਾ ਹੈ। ਤੇ ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਉਹ ਪਤੀ ਪਰਮੇਸ਼ਰ ਨੂੰ ਜਿਹੜਾ ਮਨੁੱਖ ਸ਼ੁਭ ਗੁਣ ਧਾਰਨ ਕਰਕੇ ਅਤੇ ਉਹਦੀ ਖੁਸ਼ੀ ਲੈ ਲੈਂਦਾ ਹੈ। ਪੀਰ ਕੈ ਹੇਤ ਪਿਆਰੋ, ਮਾਲਕ ਨੂੰ ਬਹੁਤਾ ਪਿਆਰਾ ਲੱਗਦਾ। ਸੋ ਸੁਹਾਗਣੀ ਵਿੱਚ ਰੰਗ ਰਾਵਿਓਨ ਸੱਚੈ ਅਲਖ ਅਪਾਰ। ਮਹਾਰਾਜ ਜੀ ਕਹਿੰਦੇ ਗੁਣ ਹੁੰਦੇ ਹਨ ਉਸ ਵਿੱਚ, ਸੁਹਾਗਣੀ ਵਿੱਚ ਰੰਗ ਰਾਵਿਓ, ਉਹ ਸ਼ੁਭ ਗੁਣਾ ਰੰਗ ਦੇ ਵਿੱਚ ਆਪਣੇ ਮਨ ਨੂੰ ਟਿਕਾ ਲੈਂਦੀ ਹੈ, ਉਹਦੇ ਅੰਦਰ ਸ਼ੁਭ ਗੁਣਾਂ ਦਾ ਰੰਗ ਚੜ੍ਹ ਜਾਂਦਾ ਹੈ। ਸੱਚੇ ਅਲਖ ਅਪਾਰ, ਉਹ ਸੱਚੇ ਪ੍ਰਮਾਤਮਾ ਨੂੰ, ਹਰੀ ਨੂੰ, ਅਲੱਖ ਨੂੰ, ਜਿਹਦਾ ਕੋਈ ਪਾਰਾਵਾਰ ਨਹੀਂ ਪਾ ਸਕਦਾ ਦੁਨੀਆ ਤੇ, ਜਿਹਦਾ ਕੋਈ ਪਾਰਾਵਾਰ ਨਹੀਂ ਹੈ ਸੱਚੇ ਪ੍ਰਭੂ ਦਾ, ਉਹਦੀ ਪ੍ਰਾਪਤੀ ਕਰ ਲੈਂਦੀ ਹੈ। ਸਤਿਗੁਰ ਸੇਵਨ ਆਪਣਾ ਸੱਚੇ ਭਾਏ ਪਿਆਰ। ਤੇ ਮਹਾਰਾਜ ਜੀ ਕਹਿੰਦੇ ਆਪਣੇ ਸਤਿਗੁਰੂ ਨੂੰ ਜਪ ਕੇ ਸੱਚੇ ਹਿਰਦੇ ਨੂੰ ਸੁੱਚਾ ਬਣਾ ਕੇ ਉਹਦੇ ਵਿੱਚ ਸੱਚ ਟਿਕਾ ਲਈਏ, ਇਹ ਸੱਚੇ ਪ੍ਰਭੂ ਨੂੰ ਪਿਆਰ ਨੂੰ ਪਾਉਣਾ ਹੈ। ਸੁਹਾਗਣੀ ਸਿੰਗਾਰ ਬਣਾਇਆ ਗੁਣ ਕਾ ਗਲ ਹਾਰ। ਦੇਖੋ ਮਹਾਰਾਜ ਜੀ ਨੇ ਦੱਸਤਾ, ਕਹਿੰਦੇ ਜਿਵੇਂ ਸੁਹਾਗਵੰਤੀ ਹਾਰ ਪਹਿਨਦੀ ਹੈ, ਇਸੇ ਤਰ੍ਹਾਂ ਕਹਿੰਦੇ ਸ਼ੁਭ ਗੁਣਾਂ ਰੂਪੀ ਜੀਵ ਜਿਹੜਾ ਉਹ ਗੁਣਾਂ ਦਾ ਹਾਰ ਪਹਿਨਦਾ, ਉਹਦੇ ਅੰਦਰ ਗੁਣ ਹੀ ਗੁਣ ਹੁੰਦੇ ਹਨ। ਔਗੁਣਾਂ ਦਾ ਨਾਸ ਹੋ ਜਾਂਦਾ, ਸ਼ੁਭ ਗੁਣਾਂ ਦਾ ਉਹ ਸ਼ਿੰਗਾਰ ਕਰਦਾ। ਉਹਨੂੰ ਬਾਹਰੋਂ ਸਰੀਰ ਸ਼ਿੰਗਾਰਨ ਦੀ ਲੋੜ ਨਹੀਂ ਪੈਂਦੀ, ਉਹਨੂੰ ਅੰਦਰੋਂ ਉਹਦਾ ਮਨ ਸ਼ਿੰਗਾਰਿਆ ਜਾਂਦਾ ਗੁਣਾਂ ਦੇ ਨਾਲ। ਉਹ ਕੰਠ ਦੇ ਵਿੱਚ ਨਾਮ ਰੂਪੀ ਬਾਣੀ ਦਾ ਸ਼ਿੰਗਾਰ ਕਰਦਾ ਹੈ। ਪ੍ਰੇਮ ਪਿਰਮਲ ਤਨ ਲਾਵਨਾ ਅੰਤਰ ਰਤਨ ਵਿਚਾਰ। ਉਹ ਪ੍ਰੇਮ ਦਾ ਪਿਰਮਲ ਤਨ ਤੇ ਲਾਉਂਦਾ ਹੈ, ਤਨ ਨੂੰ ਉਹਦੇ ਵਿੱਚ ਭਿਉਂਦਾ। ਜਿਵੇਂ ਇੱਕ ਇਸਤਰੀ ਹੈ ਨਾ, ਸਰੀਰ ਨੂੰ ਸ਼ਿੰਗਾਰ ਧਾਰਨ ਕਰਦੀ ਹੈ, ਸੁਗੰਧੀਆਂ ਲਗਾਉਂਦੀ ਹੈ, ਤਨ ਲਾਵਣਾ ਤਨ ਦੇ ਉੱਤੇ ਧਾਰਨ ਕਰਦੀ ਹੈ, ਅੰਤਰ ਰਤਨ ਵਿਚਾਰ। ਕਹਿੰਦੇ ਅੰਦਰ ਇਸੇ ਤਰ੍ਹਾਂ ਗੁਰਮੁਖ ਜਿਹੜਿਆਂ ਨੂੰ ਰਤਨਾ ਰੂਪੀ ਨਾਮ ਦਾ ਸੁਗੰਧੀ ਹਿਰਦੇ ਵਿੱਚ ਹੁੰਦੀ ਹੈ ਉਹਨਾਂ ਦੇ। ਜਿਵੇਂ ਬਾਹਰੋਂ ਰਤਨਾਂ ਨੂੰ ਛਿਣਕਦੀ ਆ ਆਪਣੇ ਸਰੀਰ ਤੇ ਤਨ ਤੇ। ਪ੍ਰੇਮ ਪਿਰਮਲ ਤਨ ਲਾਵਨਾ ਅੰਤਰ ਰਤਨ ਵਿਚਾਰ। ਤੇ ਗੁਰਮੁਖਾਂ ਦੇ ਹਿਰਦੇ ਵਿੱਚ ਪ੍ਰੇਮ ਰੂਪੀ ਸ਼ਿੰਗਾਰ ਹੁੰਦਾ ਹੈ। ਉਹ ਤਨ ਤੇ ਗੁਰੂ ਦੇ ਚਿੰਨ੍ਹਾਂ ਨੂੰ ਧਾਰਨ ਕਰਕੇ ਹਿਰਦੇ ਦੇ ਵਿੱਚ ਉਹਦੇ ਨਾਮ ਦਾ ਗੁਣ ਧਾਰਨ ਕਰਦੇ ਹਨ। ਅੰਤਰ ਰਤਨ ਵਿਚਾਰ, ਅੰਦਰ ਰਤਨਾਂ ਰੂਪੀ ਉਹਨਾਂ ਦੇ ਗੁਣ ਹੁੰਦੇ ਹਨ, ਜਿਹਦੀ ਵਿਚਾਰ ਕਰਕੇ ਉਹ ਸ਼ਬਦ ਬਾਣੀ ਦੀ ਵਿਚਾਰ ਨੂੰ ਧਾਰਨ ਕਰਦੇ ਹਨ ਤੇ ਵਿਚਾਰ ਨੂੰ ਗਾਉਣਾ ਕਰਦੇ ਹਨ। ਭਗਤ ਰਤੇ ਸੇ ਉਤਮਾ ਜਤ ਪਤ ਸ਼ਬਦੇ ਹੋਏ। ਇੱਥੋਂ ਖੰਡਨ ਕਰਤਾ ਮਹਾਰਾਜ ਜੀ ਨੇ।
ਸੱਤਵੇਂ ਪਦ ਦੇ ਵਿੱਚ ਖੰਡਨ ਕੀਤਾ ਜਾਤ ਹੀਨਤਾ ਦਾ। ਕਹਿੰਦੇ ਭਗਤ ਰਤੇ ਸੇ ਉਤਮਾ, ਕਹਿੰਦੇ ਭਗਤ ਜਿਹੜੇ ਆ ਨਾ, ਗੁਰਮੁਖ ਜਨ ਗੁਰਸਿੱਖ ਪਿਆਰੇ, ਉਹ ਉੱਤਮ ਹੋ ਜਾਂਦੇ ਹਨ। ਜਾਤਾਂ ਤੋਂ ਉੱਪਰ ਉਹਨਾਂ ਦੀ ਬਿਰਤੀ ਹੈ ਨਾ, ਉਹ ਹੋ ਜਾਂਦੀ ਹੈ। ਉਹਨਾਂ ਵਿੱਚ ਗੁਣ ਆ ਜਾਂਦੇ ਹਨ। ਉਹਨਾਂ ਦੀ ਜਾਤ ਬਰਾਦਰੀ ਦੁਨੀਆ ਨਾਲੋਂ ਉੱਚੀ ਹੁੰਦੀ ਹੈ। ਅਸੀਂ ਜਾਤਾਂ ਪਿੱਛੇ ਤੁਰਦੇ ਹਾਂ ਨਾ। ਭਗਤ ਜੀ, ਗੁਰੂ ਮਹਾਰਾਜ ਤੀਜੇ ਪਾਤਸ਼ਾਹ ਜੀ ਕਹਿੰਦੇ ਭਗਤ ਰਤੇ ਸੇ ਉਤਮਾ, ਉਹ ਰਤੇ ਜਾਂਦੇ ਹਨ, ਉਹਨਾਂ ਦਾ ਮਨ ਜਿਹੜਾ ਉਹ ਇੰਨਾ ਨਿਰਮਲ ਧੁੱਪ ਜਾਂਦਾ ਹੈ, ਉਹਨਾਂ ਦਾ ਮਨ ਉੱਚਾ ਹੋ ਜਾਂਦਾ ਹੈ। ਨੀਚੋਂ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਟਰੇ, ਭਗਤ ਰਵਿਦਾਸ ਜੀ ਕਹਿ ਰਹੇ ਹਨ। ਇਹ ਮਹਾਰਾਜ ਜੀ ਕਹਿ ਰਹੇ ਹਨ, ਤੀਜੇ ਪਾਤਸ਼ਾਹ ਜੀ ਕਹਿੰਦੇ ਭਗਤ ਰਤੇ ਸੇ ਉਤਮਾ, ਉਹ ਉੱਤਮ ਹੁੰਦੇ ਹਨ, ਉਹਨਾਂ ਦੀ ਸਾਰੀ ਦੁਨੀਆ ਨਾਲੋਂ ਜਾਤ ਉੱਚੀ ਹੈ ਭਗਤਾਂ ਦੀ। ਆਪਾਂ ਨੂੰ ਜਾਪਦਾ ਨੇ ਕਿ ਆਪਾਂ ਕਹਿੰਦੇ ਨੇ ਕਿ ਇਹ ਨੀਵੀਂ ਜਾਤ ਦਾ ਭਗਤ ਹੈ, ਆ ਇਸ ਜਾਤ ਦਾ ਭਗਤ ਹੈ, ਉਹ ਆਪਣੇ ਵਾਸਤੇ ਵੀ ਦੁਨੀਆ ਵਾਸਤੇ। ਪਰ ਗੁਰੂ ਵਾਸਤੇ ਮਹਾਰਾਜ ਤੀਜੇ ਪਾਤਸ਼ਾਹ ਜੀ ਕਹਿੰਦੇ ਪ੍ਰਮਾਤਮਾ ਵਾਸਤੇ ਭਗਤ ਬਰਾਬਰ ਬੈਠੇ ਹਨ ਨਾ। ਮਹਾਰਾਜ ਦਾ ਤਖਤ ਹੈ, ਸਿੰਘਾਸਨ ਹੈ, ਜਿੱਥੇ ਨਾਲ ਭਗਤਾਂ ਦਾ ਵੀ ਵਿੱਚ ਹੀ ਸਿੰਘਾਸਨ ਹੈ, ਉਹ ਬਰਾਬਰ ਬੈਠੇ ਹਨ ਮਹਾਰਾਜ ਦੇ। ਫਿਰ ਊਚ ਨੀਚ ਨਹੀਂ ਹੈ। ਭਗਤ ਸੱਚੇ ਰਤੇ ਸੇ ਉਤਮਾ ਜਾਤ ਪਤ ਸ਼ਬਦੇ ਹੋਏ। ਮਹਾਰਾਜ ਜੀ ਕਹਿੰਦੇ ਉਹਨਾਂ ਦੀ ਸ਼ਬਦ ਰੂਪੀ ਜਾਤ ਹੈ, ਕੋਈ ਬਾਹਰਲੀ ਉਹਨਾਂ ਦੀ ਜਾਤ ਨਹੀਂ ਹੈ। ਕਹਿੰਦੇ ਭਗਤਾਂ ਦੀ, ਗੁਰਮੁਖਾਂ ਦੀ, ਜਿਹਨੇ ਇੱਕ ਵਾਰੀ ਗੁਰੂ ਦਾ ਲੜ ਫੜ ਲਿਆ, ਉਹਨਾਂ ਦੀ ਜਾਤ ਪਤ ਸ਼ਬਦ ਹੁੰਦਾ ਹੈ, ਬੰਦਗੀ ਹੁੰਦਾ, ਭਗਤੀ ਹੁੰਦੀ ਉਹਨਾਂ ਦੀ ਜਾਤ ਬਰਾਦਰੀ। ਗੁਰਸਿੱਖ ਦੀ ਭਾਵ ਕੋਈ ਜਾਤ ਨਹੀਂ ਹੁੰਦੀ। ਜਦੋਂ ਗੁਰਸਿੱਖ ਅੰਮ੍ਰਿਤ ਛਕਦਾ ਹੈ, ਆਪਾਂ ਨੂੰ ਚੇਤੇ ਰਹਿਣਾ ਚਾਹੀਦਾ, ਜਿਸ ਦਿਨ ਅਸੀਂ ਅੰਮ੍ਰਿਤ ਛਕ ਲਿਆ, ਇੱਕੋ ਬਾਟੇ ਵਿੱਚ ਸਾਰੀਆਂ ਜਾਤਾਂ ਨੂੰ ਅੰਮ੍ਰਿਤ ਛਕਾਉਂਦੇ ਹਨ। ਆਪਾਂ ਜਾਂਦੇ ਹਾਂ ਨਾ ਪੰਜਾਂ ਪਿਆਰਿਆਂ ਤੋਂ ਅੰਮ੍ਰਿਤ ਪਾਨ ਕਰਦੇ ਹਾਂ ਜਿਸ ਵੇਲੇ, ਉਹ ਇਸ ਵਾਸਤੇ ਹੀ ਸਾਰਿਆਂ ਨੂੰ ਫਿਰ ਉਹ ਅੰਮ੍ਰਿਤ ਚੂਲੇ ਦੇ ਕੇ ਐਂਡ ਤੇ ਆਣ ਕੇ ਉਸੇ ਬਾਟੇ ਨੂੰ ਮੂੰਹ ਲਵਾਉਂਦੇ ਹਨ। ਇਹ ਮਹਾਰਾਜ ਦਾ ਹੁਕਮ ਹੈ ਦਸ਼ਮੇਸ਼ ਪਾਤਸ਼ਾਹ ਦਾ, ਸਾਰਿਆਂ ਨੂੰ ਅੰਮ੍ਰਿਤ ਛਕਾ ਕੇ ਫਿਰ ਇੱਕੋ ਬਾਟੇ ਨੂੰ ਮੂੰਹ ਲਵਾ ਕੇ ਸਾਰਿਆਂ ਨੂੰ ਛਕਾਉਂਦਿਆਂ ਨੂੰ ਇਸ ਵਾਸਤੇ ਛਕਾਉਂਦੇ ਹਨ ਕਿ ਅੱਜ ਤੋਂ ਬਾਅਦ ਜਾਤ ਬਰਾਦਰੀ ਖਤਮ, ਅੱਜ ਤੋਂ ਬਾਅਦ ਗੁਰਸਿੱਖ ਹੋ ਤੁਸੀਂ, ਸਾਰਿਆਂ ਵਾਸਤੇ ਇੱਕੋ ਤੁਹਾਡੀ ਜਾਤ ਪੱਤ ਹੈ, ਤੁਹਾਡੀ ਉੱਚੀ ਜਾਤ ਹੋ ਗਈ ਹੈ, ਸਾਰਿਆਂ ਦੀ ਇੱਕੋ ਬਰਾਬਰ ਜਾਤ ਹੈ। ਅੱਜ ਨਾਮ ਸ਼ਬਦ, ਸ਼ਬਦ ਬਾਣੀ ਤੁਹਾਡੀ ਜਾਤ ਹੈ। ਜੇ ਕੋਈ ਪੁੱਛੇ ਕਿ ਜਾਤ ਬਰਾਦਰੀ, ਗੁਰਸਿੱਖ ਕਹਿ ਦਿੰਦੇ ਹਾਂ ਆਪਾਂ, ਕਹਿੰਦੇ ਹਾਂ ਗੁਰਸਿੱਖ ਹਾਂ ਅਸੀਂ, ਗੁਰੂ ਦੇ ਪਿਆਰੇ ਹਾਂ। ਤੇ ਮਹਾਰਾਜ ਜੀ ਤੀਜੇ ਪਾਤਸ਼ਾਹ ਜੀ ਇੱਥੇ ਸਾਨੂੰ ਜਵਾਬ ਦਿੰਦੇ ਹਨ, ਉਸ ਆਨਸਰ ਉੱਤਰ ਦਿੰਦੇ ਹਨ ਉਸ ਪ੍ਰਸ਼ਨ ਦਾ। ਕਹਿੰਦੇ ਭਗਤ ਰਤੇ ਸੇ ਉਤਮਾ ਜਾਤ ਪਤ ਸ਼ਬਦੇ ਹੋਏ, ਉਹਨਾਂ ਦੀ ਪੱਤ ਵੀ ਸ਼ਬਦ ਹੈ, ਜਾਤ ਵੀ ਸ਼ਬਦ ਹੈ। ਬਿਨ ਨਾਮੇ ਸਭ ਨੀਚ ਜਾਤ ਹੈ। ਦੇਖੋ ਮਹਾਰਾਜ ਨੇ ਦੱਸਤਾ ਸਾਨੂੰ, ਅਸੀਂ ਲੜਨਾ ਛੱਡ ਦਈਏ, ਝਗੜੇ ਛੱਡ ਦਈਏ, ਹਿੰਗਤਾ ਛੱਡ ਦਈਏ, ਹਉਮੈ ਛੱਡ ਦਈਏ, ਅਸੀਂ ਇੱਕ ਪੰਕਤੀ ਤੇ ਨਹੀਂ ਅਸਰ ਕਰ ਸਕਦੇ, ਸਾਰੀ ਬਾਣੀ ਤੇ ਅਸੀਂ ਅਸਰ ਕਿਵੇਂ ਕਰਾਂਗੇ? ਬਿਨ ਨਾਮੇ ਸਭ ਨੀਚ ਜਾਤ ਹੈ। ਮਹਾਰਾਜ ਜੀ ਕਹਿੰਦੇ, ਗੁਰੂ ਅਮਰਦਾਸ ਜੀ ਕਹਿੰਦੇ, ਜਿਹੜਾ ਕੋਈ ਨਾਮ ਨਹੀਂ ਨਾ ਜਪਦਾ, ਬਿਨਾਂ ਨਾਮ ਤੋਂ ਜਿਹੜਾ ਜੀ ਰਿਹਾ ਸੰਸਾਰ ਵਿੱਚ, ਉਹ ਸਭ ਤੋਂ ਨੀਵੀਂ ਜਾਤ ਦਾ ਹੈ। ਮਹਾਰਾਜ ਜੀ ਕਹਿੰਦੇ ਉਹਦੀ ਜਾਤ ਸਭ ਤੋਂ ਨੀਵੀਂ ਹੈ, ਜਿਹਨੂੰ ਪਤਾ ਹੀ ਨਹੀਂ ਗੁਰੂ ਗ੍ਰੰਥ ਸਾਹਿਬ ਦਾ, ਜਿਹਨੂੰ ਪਤਾ ਹੀ ਨਹੀਂ ਮੇਰਾ ਗੁਰੂ ਕੌਣ ਹੈ, ਜਿਹੜਾ ਗੁਰੂ ਤੇ ਵਿਸ਼ਵਾਸ ਹੀ ਨਹੀਂ ਬਣਾ ਸਕਿਆ, ਸਾਰੀ ਜ਼ਿੰਦਗੀ ਹਉਮੈ ਵਿੱਚ ਹੀ, ਮੈਂ ਮੇਰੀ ਵਿੱਚ ਹੀ, ਮਨਮੁਖਤਾਈ ਤਾਈ ਕੱਟਤੀ। ਤੇ ਮਹਾਰਾਜ ਜੀ ਤੀਜੇ ਪਾਤਸ਼ਾਹ ਜੀ ਕਹਿੰਦੇ, ਬਿਨ ਨਾਮੇ ਸਭ ਨੀਚ ਜਾਤ ਹੈ। ਨਾਮ ਤੋਂ ਬਿਨਾਂ ਅਸੀਂ ਨੀਚ ਹਾਂ। ਮਹਾਰਾਜ ਜੀ ਕਹਿੰਦੇ ਨੀਵੇਂ ਹਾਂ, ਉੱਚੇ ਇੱਕੋ ਹੀ ਢੰਗ ਹੈ ਸਾਡੇ ਕੋਲ, ਜੇ ਉੱਚਿਆਂ ਹੋਣਾ ਹੈ ਤੇ ਉਹਦੀ ਬੰਦਗੀ, ਉਹਦੀ ਭਗਤੀ, ਉਹਦਾ ਸਿਮਰਨ ਸਾਨੂੰ ਉੱਚਿਆਂ ਕਰ ਦੇਵੇਗਾ। ਦੇਖੋ ਉਹਨੇ ਨੀਵਿਆਂ ਨੂੰ ਵੀ ਉੱਚੇ ਕਰਤਾ, ਭਗਤਾਂ ਦੀ ਬਰਾਦਰੀ ਖਤਮ ਕਰਤੀ, ਜਾਤ ਪਾਤ ਹਿੰਗਤਾ ਤੋੜ ਤੇ ਆਪਣੇ ਗਲ ਦੇ ਨਾਲ ਲਾਇਆ। ਤੇ ਜਿੱਥੇ ਆਣ ਕੇ ਵੱਡੇ ਵੱਡੇ ਪੰਡਤ ਬ੍ਰਾਹਮਣ ਵੀ ਹਾਰ ਜਾਂਦੇ ਸੀ, ਰਵਿਦਾਸ ਜੀ ਸਾਹਮਣੇ ਚਰਚਾ ਹੁੰਦੀ ਸੀ ਉਹਨਾਂ ਦੀ, ਰਵਿਦਾਸ ਜੀ ਦੀ, ਤੇ ਬ੍ਰਾਹਮਣ ਵੱਡੇ ਵੱਡੇ ਗਿਆਤੇ ਜਿਹੜੇ ਸੂਰਮੇ ਸਮਝਦੇ ਸੀ ਗਿਆਨ ਨੂੰ, ਗਿਆਨ ਦੇ ਸੂਰਮੇ ਆ ਸੀ, ਉਹਨਾਂ ਨੂੰ ਵੀ ਹਾਰ ਮਿਲਦੀ ਸੀ। ਉਹਨਾਂ ਦੇ ਸਾਹਮਣੇ ਭਗਤ ਜੀ ਕੋਈ ਬਹੁਤਾ ਪੜ੍ਹੇ ਥੋੜ੍ਹਾ ਸੀ। ਅੰਤਰ ਗਿਆਨ ਜਦੋਂ ਜਾਗ ਜਾਂਦਾ ਨਾ ਅੰਦਰੋਂ, ਫਿਰ ਪੜ੍ਹਨ ਦੀ ਵੀ ਲੋੜ ਨਹੀਂ ਪੈਂਦੀ। ਉਹਨਾਂ ਦਾ ਅੰਤਰ ਆਤਮੇ ਜਾਗਿਆ ਹੋਇਆ ਸੀ, ਜਿੱਥੇ ਵੱਡੇ ਵੱਡੇ ਬ੍ਰਾਹਮਣ ਜਿਹੜੇ ਆਪਣੇ ਆਪ ਨੂੰ ਵੇਦਾਂ ਸ਼ਾਸਤਰਾਂ ਦੇ ਗਿਆਤੇ ਸਮਝਦੇ ਸੀ, ਉਹ ਵੀ ਹਾਰ ਪ੍ਰਾਪਤ ਕਰਕੇ ਜਾਂਦੇ ਸੀ, ਉਹ ਵੀ ਹਾਰ ਉਹਨਾਂ ਨੂੰ ਵੀ ਮਿਲ ਜਾਂਦੀ ਸੀ, ਕਰਾਰੀ ਹਾਰ। ਇਹ ਉੱਥੇ ਦੇਖੋ ਹਿੰਗਤਾ ਕਿੱਥੋਂ ਆਉਣੀ ਹੈ। ਜਾਤ ਬਰਾਦਰੀ ਤਾਂ ਉਹਨਾਂ ਦਾ ਸ਼ਬਦ ਸੀ, ਕਮਾਈ ਸੀ, ਬੰਦਗੀ। ਪਰਮੇਸ਼ਰ ਦੀ ਕੋਈ ਜਾਤ ਬਰਾਦਰੀ ਥੋੜ੍ਹਾ। ਜਦੋਂ ਪਰਮੇਸ਼ਰ ਵਿੱਚ ਕੋਈ ਰੂਹ ਲੀਨ ਹੁੰਦੀ ਹੈ, ਕੋਈ ਸਰੀਰ ਲੀਨ ਹੁੰਦਾ ਹੈ, ਉਹ ਵੀ ਪਰਮੇਸ਼ਰ ਵਰਗਾ ਹੀ ਹੋ ਜਾਂਦਾ। ਇਸ ਕਰਕੇ ਉਹਦੀ ਜਾਤ ਬਰਾਦਰੀ ਖਤਮ ਹੋ ਜਾਂਦੀ ਹੈ। ਸਾਰਿਆਂ ਨੂੰ ਉਹਨੇ ਸੇ ਅੱਗੇ ਸਿਰ ਨਿਵਾਉਣਾ ਪੈਂਦਾ। ਤੇ ਮਹਾਰਾਜ ਜੀ ਕਹਿੰਦੇ, ਜਿਹਨੇ ਕਦੀ ਮੱਥਾ ਹੀ ਨਹੀਂ ਟੇਕਿਆ ਆਪਣੇ ਸੱਚੇ ਪਾਤਸ਼ਾਹ ਅੱਗੇ, ਕਦੀ ਉਹਦੇ ਬਚਨਾਂ ਨੂੰ ਨਹੀਂ ਮੰਨਿਆ, ਕਦੀ ਉਹਦੀ ਸਿੱਖਿਆ ਨਹੀਂ ਧਾਰਨ ਕੀਤੀ, ਮਹਾਰਾਜ ਜੀ ਕਹਿੰਦੇ ਬਿਨ ਨਾਮੇ ਸਭ ਨੀਚ ਜਾਤ ਹੈ। ਸਾਡੀ ਨਿਗਾਹ 'ਚ ਮਹਾਰਾਜ ਜੀ ਕਹਿੰਦੇ ਉਹ ਨੀਚ ਹਨ, ਉਹਨਾਂ ਦੀ ਨੀਵੀਂ ਜਾਤ ਹੈ। ਬਿਰਥ ਵਿਸ਼ਟਾ ਕਾ ਕੀੜਾ ਹੋਏ। ਇੱਥੋਂ ਤੱਕ ਹੀ ਨਹੀਂ, ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਵਿਸ਼ਟਾ ਵਿੱਚ ਜਨਮ ਲੈਣਾ ਪੈਂਦਾ, ਉਹਨਾਂ ਨੂੰ ਗੰਦਗੀ ਦਾ ਕੀੜਾ ਬਣਨਾ ਪੈਂਦਾ। ਹਉ ਹਉ ਕਰਦੀ ਸਭ ਫਿਰੈ, ਬਿਨ ਨਾਮੇ ਹਉ ਨਾ ਜਾਏ। ਮਹਾਰਾਜ ਜੀ ਕਹਿੰਦੇ ਇਸ ਤਰ੍ਹਾਂ ਸਾਰੀ ਜ਼ਿੰਦਗੀ ਹਉ ਹਉ ਮੈਂ ਮੈਂ ਕਰਦੇ ਤੁਰੇ ਫਿਰਦੇ ਆ। ਹਉ ਹਉ ਕਰਦੀ ਸਭ ਜੱਗ ਫਿਰੇ। ਹੇ ਜੀਵ ਰੂਪ ਇਸਤਰੀ, ਤੂੰ ਹਉਮੈ ਨੂੰ ਕਰਦੀ ਹੋਈ, ਮੈਂ ਮੈਂ ਕਰਦੀ, ਹਉ ਹਉ ਕਰਦੀ ਸਭ ਜੱਗ ਫਿਰੇ, ਜਗਤ ਦੇ ਵਿੱਚ ਤੁਰੀ ਫਿਰਦਿਆਂ, ਬਿਨ ਨਾਮੇ ਬਿਨ ਸ਼ਬਦੇ ਹਉ ਨਾ ਜਾਏ। ਮਹਾਰਾਜ ਜੀ ਕਹਿੰਦੇ ਸ਼ਬਦ ਦੀ ਕਮਾਈ ਤੋਂ ਬਿਨਾਂ ਇਹ ਹਉ ਦਾ ਰੋਗ ਟੁੱਟਣਾ ਨਹੀਂ, ਭਾਵ ਹਉਮੈ ਦਾ, ਹਉ ਤੋਂ ਭਾਵ ਹਉਮੈ। ਮਹਾਰਾਜ ਜੀ ਕਹਿੰਦੇ ਹਉਮੈ ਨੂੰ ਲੈ ਕੇ, ਪੰਡ ਹਉਮੈ ਦੀ ਚੁੱਕ ਕੇ ਅਸੀਂ ਤੁਰੇ ਫਿਰਦੇ ਹਾਂ ਸਾਰੀ ਜ਼ਿੰਦਗੀ। ਕਹਿ ਦਿੰਦੇ ਨੇ ਸਾਡੇ ਵਰਗਾ ਕੌਣ ਹੈ ਯਾਰ, ਸਾਡੇ ਵਰਗਾ ਕੋਈ ਸਾਡੇ ਤੋਂ ਵੱਡਾ ਹੋ ਸਕਦਾ? ਇੰਨੀ ਹਉਮੈ ਹੁੰਦੀ ਆ ਆਪਣੇ ਵਿੱਚ। ਤੇ ਮਹਾਰਾਜ ਜੀ ਕਹਿੰਦੇ ਪੰਡ ਚੁੱਕ ਕੇ ਸਾਰੀ ਜ਼ਿੰਦਗੀ ਤੁਰੇ ਫਿਰਦੇ ਆ। ਸਭ ਫਿਰੇ ਬਿਨ ਸ਼ਬਦੇ ਹਉ ਨਾ ਜਾਏ। ਮਹਾਰਾਜ ਜੀ ਕਹਿੰਦੇ ਉਹਦੇ ਸ਼ਬਦ ਦੀ ਕਮਾਈ ਤੋਂ ਬਿਨਾਂ ਇਹ ਰੋਗ ਜਿਹੜਾ ਲੱਥਦਾ ਨਹੀਂ, ਨਾਸ ਨਹੀਂ ਹੁੰਦਾ। ਨਾਨਕ ਨਾਮ ਰਤੇ ਤਿਨ ਹਉਮੈ ਗਈ। ਮਹਾਰਾਜ ਜੀ ਨੇ ਜਵਾਬ ਦੇ ਦਿੱਤਾ ਅਖੀਰਲੀ ਤੁਕ ਸੇ। ਮਹਾਰਾਜ ਜੀ ਕਹਿੰਦੇ ਨਾਨਕ ਨਾਮ ਰਤੇ ਤਿਨ ਹਉਮੈ ਗਈ, ਸੱਚੇ ਰਹੇ ਸਮਾਏ। ਮਹਾਰਾਜ ਜੀ ਕਹਿੰਦੇ ਨਾਨਕ ਨਾਮ ਨਾਲ ਜਿਹੜੇ ਰਤੇ ਹੋਏ ਹਨ, ਜਿਹੜੀਆਂ ਜੀਵ ਰੂਪ ਇਸਤਰੀਆਂ ਨਾਮ ਦੇ ਨਾਲ ਰਤੀਆਂ ਗਈਆਂ, ਉਹਨਾਂ ਦੀ ਹਉਮੈ, ਤਿਨ ਹਉਮੈ ਗਈ, ਉਹਨਾਂ ਦੇ ਹਉਮੈ ਦਾ ਰੋਗ ਟੁੱਟ ਗਿਆ, ਹਉਮੈ ਦਾ ਰੋਗ ਲਹਿ ਗਿਆ। ਸੱਚੇ ਰਹੇ ਸਮਾਏ, ਉਹ ਸਦਾ ਹੀ ਸੱਚੇ ਮਾਲਕ ਦੇ ਵਿੱਚ ਇੱਕ ਹੋ ਗਈਆਂ, ਉਹਦੇ ਵਿੱਚ ਸਮਾ ਗਈਆਂ, ਉਹਦੇ ਸ਼ਬਦ ਦੀ ਕਮਾਈ ਰਾਹੀਂ ਉਹਦੇ ਵਰਗੀਆਂ ਹੋ ਗਈਆਂ। ਉਹ ਸੁਭਾਗਵੰਤੀ ਇਸਤਰੀਆਂ ਹੋ ਗਈਆਂ, ਉਹਨਾਂ ਨੇ ਪਤੀ ਪਰਮੇਸ਼ਰ ਨੂੰ ਖੁਸ਼ ਕਰ ਲਿਆ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ, ਜਿਹਦੇ ਵਿੱਚ ਮਹਾਰਾਜ ਗੁਰੂ ਅਮਰਦਾਸ ਜੀ ਦੁਹਾਗਣ ਇਸਤਰੀ ਦੀ ਉਦਾਹਰਨ ਲੈਂਦੇ ਹੋਏ ਸਾਨੂੰ ਜਾਚ ਦੱਸਦੇ ਹਨ ਸੱਚੇ ਪਤੀ ਪਰਮੇਸ਼ਰ ਨੂੰ ਪਾਉਣ ਦੀ। ਕਹਿੰਦੇ ਉਹ ਦੁਹਾਗਣ ਮਾੜੇ ਭਾਗਾਂ ਵਾਲੀ ਇਸਤਰੀ ਹੁੰਦੀ ਹੈ ਤੇ ਜਦੋਂ ਕੋਈ ਜਪਦਾ ਉਹ ਸੁਹਾਗਵੰਤੀ ਬਣ ਜਾਂਦਾ, ਸੋਭਾਨੀਕ ਬਣ ਜਾਂਦਾ। ਇਹ ਸ਼ਬਦ ਦੀ ਵਿਚਾਰ ਹੈ। ਇੰਨੀਆਂ ਕੁ ਭਾਈ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੀ ਸੇਵਾ ਨਿਭਾਉਂਦੇ ਜੀ, ਨੇਕਾਂ ਹੀ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ। ਆਈਆਂ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।